ਤਲ ਗੁਰ ਸੇਵਿਆ ਅਹਨੇ ਸੁਸਾਜ ਸੁਭਾਏ ਦਰਸਨ ਪਰ ਸੇ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਸੁਖ ਸਮਦੀ ਨੂਰੇ ਅਰਸਾ ਹੋ ਕੋਰਸਾ ਹੋ ਝਟੀਐ ਤੂਦੋ ਡਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸੱਜਣ ਸੱਚਾ ਪਾਤੇ ਸਾਹ ਹੁ ਸਿਰ ਸਾਹੰਦ ਗਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਰਾੜੀ ਹਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪੁਨਾ ਗੋਨਾ ਗਾਵਾ ਹਰ ਜਨ ਰਾਮਨਾਮ ਗੁਨ ਗਾਵਾ ਜੇ ਕਰੇ ਹਰ ਜਨ ਕੀ ਆਪਣਾ ਗੋਲ ਨਾਗਵਾਂ ਰਹਾ ਜੋ ਕੇ ਛਾਰੇ ਸੋ ਆਪੇ ਸਵਾਮੀ ਹਰ ਆਪੇ ਕਾਰ ਕਮਾਵ ਹਰ ਆਪੇ ਹੀ ਮਤ ਦੇਵਾ ਸੁਅੰਮੀ ਹਰ ਆਪੇ ਬੋਲਾ ਬੁਲਾਵਾ ਹਾਰੇ ਆਪੇ ਪੰਚ ਤਤ ਵਿਸਥਾਰ ਵਿੱਚ ਧਤੂ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮੇਲੇ ਆਪੇ ਹਰ ਆਪੇ ਝਗਰ ਚੁਕਾਵਾਂ ਹਰ ਆਪੇ ਪੰਜ ਤੱਤ ਵਿਸਥਾਰ ਵਿੱਚ ਤੱਤ ਪੰਜ ਆਪ ਪਾਵਾਂ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪੇ ਝਗਰ ਚੁਕਾਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ